ਦੇਖੋ, ਜਿਸ ਤਰ੍ਹਾਂ ਜਦੋਂ ਦਾ ਮੈਂ 2019 ਦੇ ਵਿੱਚ ਇਲੈਕਸ਼ਨ ਲੜਿਆ ਸੀਗਾ, ਉਦੋਂ ਇੱਕ ਸਾਡਾ ਜਿਹੜਾ ਗੀਤ ਆ ਬਹੁਤ ਪਪੂਲਰ ਹੋਇਆ ਸੀ ਵੀ ਐਮਪੀ ਬਲਵਿੰਦਰ ਚਾਹੀਦਾ। ਤੇ ਉਹ ਜਦੋਂ ਇਲੈਕਸ਼ਨ ਸੀਗਾ ਤੇ ਉਦੋਂ ਵੀ ਉਹਨੂੰ ਲੈ ਕੇ ਲੋਕਾਂ 'ਚ ਬਹੁਤ ਉਤਸ਼ਾਹ ਸੀ। ਤੇ ਇਸ ਕਰਕੇ ਜਦੋਂ ਲੋਕਾਂ 'ਚ ਬਹੁਤ ਉਤਸ਼ਾਹ ਸੀਗਾ ਤੇ ਉਦੋਂ ਮੈਨੂੰ ਜਿਹੜਾ ਬਸਪਾ ਵੱਲੋਂ ਮੈਂ ਲੜਿਆ ਸੀ ਉਦੋਂ ਵੀ, ਤੇ ਮੈਨੂੰ 2 ਲੱਖ ਕਰੀਬ 5000 ਵੋਟ ਪਈ ਸੀ। ਔਰ ਉਸ ਤੋਂ ਬਾਅਦ ਚਾਹੇ ਲੋਕ ਸਭਾ ਇਲੈਕਸ਼ਨ ਖਤਮ ਹੋ ਗਏ ਤੇ ਚਾਹੇ ਅਸੀਂ ਜਿੱਤੇ ਨਹੀਂ, ਪਰ ਸਾਡੇ ਪਾਰਟੀ ਦੇ ਜਿਹੜੇ ਵਰਕਰ ਸੀਗੇ ਜਾਂ ਸਪੋਰਟਰ ਸੀ, ਪਿਛਲੇ 5 ਸਾਲ ਦੌਰਾਨ ਜਦੋਂ ਵੀ ਮੈਨੂੰ ਉਹਨਾਂ ਨੇ ਕਿਤੇ ਵੀ ਸੱਦਿਆ ਵਿਆਹ ਤੇ, ਤੇ ਉਦੋਂ ਦਾ ਹੀ ਇਹ ਜਿਹੜਾ ਗੀਤ ਆ ਲਗਾਤਾਰ ਡੀਜਿਆਂ ਤੇ ਜਿਹੜਾ ਵੱਜਦਾ ਰਿਹਾ ਵੀ ਐਮਪੀ ਬਲਵਿੰਦਰ ਚਾਹੀਦਾ। ਜਿੱਥੇ ਮੈਂ ਵਿਆਹ ਤੇ ਜਾਣਾ ਤੇ ਨਾਲ ਹੀ ਉਹ ਗੀਤ ਚਲਾ ਦਿੰਦੇ ਆ ਵੀ ਐਮਪੀ ਬਲਵਿੰਦਰ ਚਾਹੀਦਾ, ਗੀਤ ਚਲਾਓ। ਤੇ ਉਹੀ ਜਦੋਂ ਪਿਛਲੇ ਦਿਨੀਂ ਮੈਂ ਹਰੀਪੁਰ ਖਾਲਸਾ ਪਿੰਡ ਤੇ ਸਾਡੇ ਪਾਰਟੀ ਦੇ ਸਪੋਰਟਰ ਹੈਗੇ ਆ ਸੰਦੀਪ ਜੀ, ਉਹਨਾਂ ਦੀ ਮੈਰਿਜ ਤੇ ਮੈਨੂੰ ਸੱਦਿਆ ਸੀ, ਤਾਂ ਉੱਥੇ ਵੀ ਉਹਨਾਂ ਨੇ ਇਹ ਗੀਤ ਚਲਾਇਆ ਤੇ ਔਰ ਸਾਰਿਆਂ ਨੇ ਉੱਥੇ ਅਸੀਂ ਅਪੀਲ ਵੀ ਕੀਤੀ, ਕਿਉਂਕਿ ਸਾਡੀ ਪਾਰਟੀ ਦਾ ਪ੍ਰੋਗਰਾਮ ਹੈਗਾ, ਸਾਡਾ ਇੱਕ ਤਰ੍ਹਾਂ ਨਿੱਜੀ ਸਮਾਗਮ ਸੀਗਾ, ਤੇ ਸਾਰਿਆਂ ਨੇ ਜਿਹੜਾ ਇਹ ਸਾਡੇ ਵਰਕਰਾਂ ਦੇ ਜਿਹੜਾ ਉਤਸ਼ਾਹ ਆ ਉਹਨੂੰ ਪ੍ਰਗਟਾਉਂਦਾ ਆ। ਤੇ ਜਿੱਦਾਂ ਦਾ ਉਤਸ਼ਾਹ ਹੈਗਾ ਉੱਦਾਂ ਦਾ ਸਾਨੂੰ ਉਮੀਦ ਆ ਵੀ 19 ਤੋਂ ਵੀ ਜਿਹੜਾ ਵੱਧ ਕੇ ਉਤਸ਼ਾਹ ਆ। ਤੇ ਇਹ ਜਿਹੜਾ ਗੀਤ ਆ ਹੁਣ ਵੀ ਹਰ ਜਗ੍ਹਾ ਜਿਹੜਾ ਹਰ ਘਰ ਜਿਹੜਾ ਚੱਲ ਰਿਹਾ। ਤੇ ਇਹੀ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਸਾਡੇ ਵਰਕਰਾਂ 'ਚ ਪਹਿਲੇ ਨਾਲੋਂ ਵੱਧ ਉਤਸ਼ਾਹ ਆ ਤੇ ਅਸੀਂ ਹੋਰ ਵੀ ਜਿਹੜੀ ਵੱਡੀ ਗਿਣਤੀ ਨਾਲ ਇਸ ਵਾਰ ਵੋਟ ਲੈ ਕੇ ਅਸੀਂ ਜਿੱਤ ਪ੍ਰਾਪਤ ਕਰਾਂਗੇ। ਧੰਨਵਾਦ ਜੀ।